ਰੈਡੀ। ਸ਼ਹਿਰ ਦੇ ਪ੍ਰਾਈਵੇਟ ਹਸਪਤਾਲ ਬਾਹਰ ਅੱਜ ਲੋਕਾਂ ਦੀ ਭੀੜ ਲੱਗੀ ਹੋਈ ਸੀ ਡੰਡੀ। ਲੋਕੀ ਵੱਖ-ਵੱਖ ਗਰੁੱਪਾਂ ਵਿੱਚ ਖੜ੍ਹੇ ਲੋਕੀ ਆਪਸ ਵਿੱਚ ਹਸਪਤਾਲ ਦੇ ਡਾਕਟਰ ਨਾਲ ਥੋੜ੍ਹੀ ਦੇਰ ਪਹਿਲਾਂ ਹੋਈ ਕੁੱਟਮਾਰ ਬਾਬਤ ਗੱਲਬਾਤ ਕਰ ਰਹੇ ਸਨ ਡੰਡੀ। ਜਿੰਨੇ ਮੂੰਹ ਓਨੀਆਂ ਗੱਲਾਂ ਵਾਲਾ ਹਿਸਾਬ ਹੋਇਆ ਪਿਆ ਸੀ। ਕੋਈ ਡਾਕਟਰ ਵਿੱਚ ਨੁਕਸ ਕੱਢ ਰਿਹਾ ਸੀ ਅਤੇ ਕੋਈ ਕੁੱਟਮਾਰ ਕਰਨ ਵਾਲੇ ਨੌਜਵਾਨ ਨੂੰ ਦੋਸ਼ੀ ਠਹਿਰਾ ਰਿਹਾ ਸੀ ਡੰਡੀ। ਇਸੇ ਵਿਚਕਾਰ ਲੋਕਾਂ ਦੀ ਘੁਸਰ-ਮੁਸਰ ਵਿੱਚੋਂ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਹਸਪਤਾਲ ਵਿੱਚ ਸਕੈਨ ਰਾਹੀਂ ਟੈਸਟ ਕਰ ਚੋਰੀ-ਛੁਪੇ ਬੱਚਿਆਂ ਦੇ ਸੈਕਸ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਸੀ ਡੰਡੀ। ਦਰਅਸਲ ਮਹਾਂਨਗਰ ਦਾ ਇਹ ਹਸਪਤਾਲ ਪਹਿਲਾਂ ਵੀ ਅਜਿਹੇ ਕੰਮਾਂ ਲਈ ਲੋਕਾਂ ਵਿੱਚ ਕਾਫ਼ੀ ਮਸ਼ਹੂਰ ਜਾਂ ਕਹਿ ਲਵੋ ਬਦਨਾਮ ਸੀ ਡੰਡੀ। ਜਿਸ ਨੌਜਵਾਨ ਨੇ ਕੁੱਟਮਾਰ ਕੀਤੀ ਸੀ, ਉਹ ਛੱਬੀ-ਸਤਾਈ ਸਾਲਾਂ ਦਾ ਨੌਜਵਾਨ ਸੀ, ਜਿਸ ਦਾ ਨਾਂ ਗੁਰਚੇਤ ਦੱਸਿਆ ਜਾ ਰਿਹਾ ਸੀ ਡੰਡੀ। ਉਸੇ ਨੇ ਘੰਟਾ ਕੁ ਪਹਿਲਾਂ ਹਸਪਤਾਲ ਅੰਦਰ ਡਾਕਟਰ ਨਾਲ ਕੁੱਟਮਾਰ ਕੀਤੀ ਸੀ ਡੰਡੀ। ਉੱਧਰ ਹਸਪਤਾਲ ਦੇ ਬਾਹਰ ਪੰਜ-ਸੱਤ ਵਿਅਕਤੀਆਂ ਦੇ ਇੱਕ ਗਰੁੱਪ ਵਿੱਚ ਜੋ ਗੱਲਬਾਤ ਹੋ ਰਹੀ ਸੀ, ਉਸ ਅਨੁਸਾਰ ਡਾਕਟਰ ਨਾਲ ਗੁਰਚੇਤ ਨੇ ਜੋ ਕੁੱਟਮਾਰ ਕੀਤੀ ਸੀ, ਦਰਅਸਲ ਉਸ ਦਾ ਮੁੱਖ ਕਾਰਨ ਇਹ ਸੀ ਕਿ ਕੁਝ ਮਹੀਨੇ ਪਹਿਲਾਂ ਗੁਰਚੇਤ ਦੀ ਪਤਨੀ ਆਪਣੇ ਗਰਭ ਵਿੱਚ ਪਲ ਰਹੇ ਬੱਚੇ ਦੀ ਸੀਟੀ ਸਕੈਨ ਕਰਵਾ ਕੇ ਗਈ ਸੀ। ਇਸ ਰਿਪੋਰਟ ਦੇ ਆਧਾਰ ਉੱਤੇ ਡਾਕਟਰ ਨੇ ਸੈਕਸ ਸੰਬੰਧੀ ਜੋ ਉਹਨਾਂ ਨੂੰ ਜਾਣਕਾਰੀ ਦਿੱਤੀ ਰੈਡੀ ਸੀ, ਉਹ ਜਾਣਕਾਰੀ ਬਿਲਕੁਲ ਗਲਤ ਨਿਕਲੀ ਸੀ ਡੰਡੀ। ਅੱਜ ਜੋ ਡਾਕਟਰ ਨਾਲ ਕੁੱਟਮਾਰ ਹੋਈ ਸੀ, ਉਸ ਦਾ ਕਾਰਨ ਡਾਕਟਰ ਵੱਲੋਂ ਗੁਰਚੇਤ ਦੀ ਫੈਮਿਲੀ ਨੂੰ ਉਕਤ ਝੂਠੀ ਰਿਪੋਰਟ ਰਾਹੀਂ ਗੁੰਮਰਾਹ ਕਰਨਾ ਸੀ ਡੰਡੀ। ਥੋੜ੍ਹੀ ਦੇਰ ਬਾਅਦ ਗੁਰਚੇਤ ਨੇ ਖੁਦ ਹੀ ਇਸ ਗੱਲ ਦਾ ਲੋਕਾਂ ਸਾਹਮਣੇ ਖੁਲਾਸਾ ਕਰਦਿਆਂ ਆਖਿਆ ਕਿ ਸਾਲ ਕੁ ਪਹਿਲਾਂ ਮੇਰੇ ਮੇਰਾ ਵਿਆਹ ਹੋਇਆ ਸੀ ਅਤੇ ਚਾਰ ਕੁ ਮਹੀਨੇ ਪਹਿਲਾਂ ਜਦੋਂ ਮੇਰੀ ਗਰਭਵਤੀ ਪਤਨੀ ਨੂੰ ਲੈ ਕੇ ਮੈਂ ਇਸ ਹਸਪਤਾਲ ਵਿੱਚ ਬੱਚੇ ਦਾ ਸਟੇਟਸ ਪਤਾ ਕਰਨ ਦੇ ਨਜ਼ਰੀਏ ਨਾਲ ਸਕੈਨ ਕਰਾਉਣ ਆਇਆ ਸੀ ਤਾਂ ਹਸਪਤਾਲ ਦੇ ਇਸ ਡਾਕਟਰ ਨੇ ਸਕੈਨ ਕਰਨ ਉਪਰੰਤ ਦੱਸਿਆ ਸੀ ਕਿ ਉਸ ਦੀ ਪਤਨੀ ਦੇ ਗਰਭ ਵਿੱਚ ਪਲ ਰਿਹਾ ਬੇਬੀ ਲੜਕੀ ਹੈ ਡੰਡੀ। ਜਿਸ ਉਪਰੰਤ ਘਰ ਵਾਲਿਆਂ ਨੇ ਡਾਕਟਰ ਦੇ ਕਹਿਣੇ ਵਿੱਚ ਆ ਕੇ ਗਰਭਪਾਤ ਕਰਵਾਉਣ ਦਾ ਪੂਰਾ ਮਨ ਬਣਾ ਲਿਆ ਸੀ ਡੰਡੀ। ਪਰ ਮੈਂ ਇਕੱਲਾ ਨਹੀਂ ਸੀ ਮੰਨਿਆ ਡੰਡੀ। ਉਸ ਨੇ ਆਖਿਆ ਸੀ ਕਿ ਮੇਰਾ ਮੰਨਣਾ ਸੀ ਰੱਬ ਵੱਲੋਂ ਜੋ ਪਹਿਲੀ ਦਾਤ ਉਹਨਾਂ ਨੂੰ ਬੱਚੇ ਰੂਪ ਵਿੱਚ ਬਖਸ਼ੀ ਗਈ ਹੈ ਉਹ ਮਨਜ਼ੂਰ ਹੈ, ਪਰ ਅੱਜ ਜਦੋਂ ਸਵੇਰੇ ਮੇਰੇ ਘਰ ਵਾਲੀ ਨੇ ਆਪਣੀ ਡਿਲੀਵਰੀ ਦੌਰਾਨ ਲੜਕੇ ਨੂੰ ਜਨਮ ਦਿੱਤਾ ਤਾਂ ਮੈਨੂੰ ਜਿੱਥੇ ਬੱਚੇ ਦੇ ਸੁੱਖੀ ਸਾਂਦੀ ਜੰਮਣ ਦੀ ਖੁਸ਼ੀ ਹੋਈ, ਉੱਥੇ ਹੀ ਇਸ ਡਾਕਟਰ ਉੱਤੇ ਗੁੱਸਾ ਆਇਆ ਕਿ ਜਿਸ ਨੇ ਸਾਨੂੰ ਗਲਤ ਰਿਪੋਰਟ ਦੇ ਕੇ ਅਬਾਰਸ਼ਨ ਕਰਾਉਣ ਲਈ ਗੁੰਮਰਾਹ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਡੰਡੀ। ਖੁਦਾ ਨਾ।